ਮੰਮੀ ਜੀ, ਆਹ ਫੜੋ, ਸੁਕਾ ਕੇ ਤੇ ਮਿਰਚਾਂ ਦੇ ਵਿੱਚ ਚੀਰੇ ਦਿੱਤੇ ਆ ਤੇ ਗਲਗਲਾਂ ਵੀ ਕੱਟੀਆਂ। ਮੈਂ ਕਿਹਾ ਅਚਾਰ ਪਾਉਣਾ ਸੀਗਾ ਤੇ ਹੁਣ ਵਿਆਹ ਦੇ ਵਿੱਚ ਖਰਾਬ ਹੀ ਹੋ ਜਾਣੀਆਂ, ਇਹਨਾਂ ਨਾਲ ਤੇ ਹੋਇਆ ਹੀ ਨਹੀਂ ਜਾਣਾ।
ਜਾ ਲੂਣ ਤੇ ਹਲਦੀ ਲਿਆ, ਹੁਣੇ ਪਾ ਲੈਨੇ। ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? ਸਾਡਾ ਵੀ ਠੀਕ ਠਾਕ ਆ। ਚੱਲਣ ਡੀਆਂ ਵਿਆਹ ਦੀਆਂ ਤਿਆਰੀਆਂ? ਹਾਂ ਹਾਂ, ਸਾਡੇ ਵੀ ਚੱਲਣ ਡਈਆਂ, ਮਾਰ ਡਏ ਭੱਜ ਦੌੜ ਕਰਨ ਪੂਰੀ। ਦਿਨ ਥੋੜ੍ਹੇ ਰਹਿ ਗਏ ਨਾ ਤਾਂ ਕਰਕੇ। ਹਾਂਜੀ, ਦੱਸੋ ਜੀ। ਤੇ ਕੋਈ ਗੱਲ ਨਹੀਂ, ਇਹ 'ਚ ਝੱਕਣ ਵਾਲੀ ਕਿਹੜੀ ਗੱਲ ਆ? ਦੱਸੋ ਤੁਸੀਂ। ਅੱਛਾ, ਮਿਲਣੀ ਤੇ ਨੌਂਗਾ, ਉਹ ਤਾਂ ਠੀਕ ਆ। ਜਿੱਥੋਂ ਤੱਕ ਮੈਨੂੰ ਪਤਾ ਵਾ ਵੀ ਇਹਦੀ ਭੈਣ ਨਹੀਂ ਕੋਈ ਵੀ, ਨਾ ਕੋਈ ਭਰਾ ਹੀ ਆ ਤੇ ਇਕੱਲਾ ਇਕੱਲਾ ਹੀ ਆ। ਅੱਛਾ, ਚਲੋ ਕੋਈ ਗੱਲ ਨਹੀਂ, ਹੋ ਜਾਏਗੀ ਫਿਰ, ਕੋਈ ਗੱਲ ਨਹੀਂ, ਮਿਲਣੀ ਵੀ ਹੋ ਜਾਏਗੀ, ਨੌਂਗਾ ਵੀ ਆ ਜਾਏਗਾ। ਚਲੋ ਠੀਕ ਹੈ ਫਿਰ, ਸਤਿ ਸ਼੍ਰੀ ਅਕਾਲ।
ਹਾਂਜੀ, ਚਾਰ ਲੱਗਾ ਪੈਣ।
ਲੱਗਾ ਹੀ ਆ ਭਰਾ ਪੈਣ, ਕੱਟ ਕੇ ਰੱਖਿਆ ਸੀਗਾ ਤੇ ਹੁਣ ਕਹਿੰਦੇ ਵਿੱਚ ਲੂਣ ਮਸਾਲਾ ਰਲਾ ਦਈਏ।
ਮੰਮੀ ਜੀ, ਫੋਨ ਕਿਹਦਾ ਆਇਆ ਸੀ?
ਫੋਨ ਸੁਣ ਲਓ ਗੱਲ, ਭੈਣ ਤੁਹਾਡੀ ਦਾ ਫੋਨ ਆਇਆ ਸੀ, ਉਹਨਾਂ ਇੱਕ ਨੌਂਗਾ ਤੇ ਇੱਕ ਮਿਲਣੀ ਕੱਢ ਮਾਰੀ ਆ।
ਨੌ ਕੰਮ ਨਹੀਂ ਨਹੀਂ, ਨੌਗਾ ਮਿਲਣੀ ਕਿੱਥੋਂ ਕੱਢ ਮਾਰੀ ਆ?
ਉਹ ਕਿਹਦਾ ਹੋਰ ਕੱਢ ਮਾਰਿਆ?
ਉਧਰ ਭੂਆ ਦੱਸ ਤੇ ਗਈ ਸੀ ਸਾਰਾ ਕੁਝ ਹੀ, ਜਾਂ ਫਿਰ ਕੋਈ ਇੰਗੜ ਪਿੰਗੜ ਹੀ ਰਹਿ ਗਿਆ ਹੋਣਾ ਵਾ।
ਭੈਣ ਬਣਾਈ ਵਿੱਕੀ ਨੇ, ਉਹਦਾ ਸੁਨਾਹ ਆਇਆ ਈ।
ਇਹਦਾ ਮਤਲਬ ਮੰਮੀ ਫਿਰ ਆਪਾਂ ਨੂੰ ਇੱਕ ਹੋਰ ਛਾਪ ਬਣਾਉਣੀ ਪਊਗੀ ਕਿ ਜਾਂ ਕੱਲਾ ਸੂਟ ਹੀ ਦੇਣਾ ਨੌਂਗੇ 'ਚ?
ਨਹੀਂ, ਬਣਾਉਣੀ ਪੈਣੀ ਆ ਕਿ ਮਿਲਣੀ ਤੇ ਹੋਣੀ ਆ ਨਾ ਉਹਦੀ।
ਹੂੰ, ਜਿਨ੍ਹਾਂ ਨੇ ਸਪੈਸ਼ਲ ਇਹ ਗੱਲ ਆਖੀ ਆ ਕਿ ਭੈਣ ਵਾ ਉਹਦੀ ਮਿਲਣੀ ਆ, ਤੇ ਫਿਰ ਮਿਲਣੀ ਸੂਟ ਤੱਕ ਤੇ ਅਗਲੇ ਰਹਿੰਦੇ ਨਹੀਂ, ਛਾਪ ਵੀ ਤੇ ਫਿਰ ਆਖਣਗੇ ਹੀ।
ਛਾਪ ਬਣਾ ਲਿਓ, ਛਾਪ ਬਣਾ ਲਿਓ, ਭਾਵੇਂ ਟੌਪਸ ਬਣਾ ਲਿਓ।
ਛਾਪ ਦਾ ਕਰਕੇ ਤੇ ਦੁਬਾਰਾ ਸੁਨਾ ਮਿਲਿਆ।
ਨਹੀਂ ਤਾਂ ਪਹਿਲਾਂ ਨਹੀਂ ਕਿਸੇ ਨੂੰ ਚਿੱਤ ਚੇਤਾ ਹੈਗਾ ਯਾਰ।
ਵੀ ਉਹ ਬਾਅਦ ਚ ਆਈ ਆ ਨਾ, ਸੱਕੀ ਭੈਣ ਤਾਂ ਨੀ ਗੀ ਹੈਗੀ, ਮਤਲਬ ਰਿਸ਼ਤੇਦਾਰਾਂ ਚੋਂ ਹੀ ਆ।
ਕਮਾਲ ਹੀ ਗਿਆ ਉਦਾਂ। ਚਲੋ ਠੀਕ ਆ, ਫਿਰ ਕਰ ਲੈਨੇ ਫਿਰ, ਹੋਰ ਕੀ ਆ,
ਕਰਨਾ ਪੈਣਾ ਕਿ।
ਆਪਾਂ ਉਹ ਲੂਣ ਇਹਦੇ ਵਿੱਚ। ਵੈਸੇ ਜਿੱਥੋਂ ਤੱਕ ਮੈਂ ਸੁਣਿਆ, ਆਂਦੇ ਹੁੰਦੇ ਸੀ ਕਿ ਉਹ ਮੁੰਡਾ ਕੱਲਾ ਕੱਲਾ ਹੀ ਆ, ਭੈਣ ਕੋਈ ਹੈਗੀ ਨਹੀਂ ਆ। ਤੇ ਜੇ ਭੈਣ ਬਣਾਈ ਸੀ ਤੇ ਪਹਿਲਾਂ ਹੀ ਦੱਸ ਦਿੰਦੇ ਕਿ ਇੱਕ ਉਹਨੂੰ ਭੈਣ ਨੂੰ ਵੀ ਮਿਲਦੇ ਵਰਤਦੇ ਆ, ਹਨਾ?
ਤੇ ਹੋਰ ਕੀ।
ਹੂੰ, ਕੱਲ ਨੂੰ ਸੌ ਮੁੜ ਕੇ ਗੱਲਾਂ ਬਾਤਾਂ ਨਿਕਲ ਆਉਂਦੀਆਂ ਹੁੰਦੀਆਂ।
ਗੱਲਾਂ ਬਾਤਾਂ ਕੀ ਨਿਕਲਣੀਆਂ, ਜਿਹੜਾ ਹੁਣ ਦੇਣਾ ਪੈਣਾ ਹੁਣ ਦੇਣਾ ਹੀ ਪੈਣਾ, ਭਾਵੇਂ ਹੱਸਦੇ ਹੀ ਰਹੋ ਤੇ ਭਾਵੇਂ।
ਉਹ ਮੰਮੀ, ਅਸੀਂ ਕਦੋਂ ਮਨਾ ਕਰਨ ਦੇ ਆ ਵੀ ਦੇਣਾ ਨਹੀਂ ਆ ਕੁਝ ਵੀ? ਅਸੀਂ ਤੇ ਇਹ ਕਹਿਣ ਦੇ ਆ ਕਿ ਟਾਈਮ ਨਾਲ ਦੱਸ ਦੇ। ਜਿੱਥੇ ਅੱਗੇ ਇੰਨੀਆਂ ਤਿਆਰੀਆਂ ਕੀਤੀਆਂ ਅਸੀਂ, ਉਹਦੇ ਨਾਲ ਨਾਲ ਹੀ ਇਹ ਵੀ ਕੰਮ ਹੋ ਜਾਂਦਾ। ਹੁਣ ਤੇ ਫੇਰ ਸਪੈਸ਼ਲ ਜਾਣਾ ਪੈਣਾ ਨਾ, ਖੜੇ ਪੈਰ ਸਾਰਾ ਕੰਮ ਹੋਣਾ ਹੁਣ।
ਆਹੋ, ਉਹ ਤੇ ਗੱਲ ਠੀਕ ਹੈ, ਦਿਨ ਥੋੜੇ ਰਹਿੰਦੇ ਜਾਣ ਡਏ ਨੇ, ਫਿਰ ਸੈੱਟ ਸੁੱਟ ਕਰਕੇ ਸਭ ਕੁਛ ਰੱਖਣਾ ਹੁੰਦਾ ਵਾ।
ਹੋਰ ਕੀ।
ਭਾਂਡੇ ਡਈ ਮਾਂਜਣ ਮੇਰੀ ਧੀ?
ਹਾਂਜੀ ਮਾਸੀ ਜੀ।
ਚੱਲ ਭਾਂਡੇ ਮਾਂਜ ਕੇ ਨਾ ਤੇ ਇੱਕ ਕੰਮ ਹੋਰ ਮੇਰੀ ਧੀ ਕਰੀ, ਉਹ ਨਾ ਬਿਸਤਰੇ ਬ- ਜਿਹੜੇ ਗਰਮ ਨੇ ਨਾ, ਉਹਨਾਂ ਦੇ ਉੱਤੇ ਗਲਾਫ ਚੜਾ ਦੀ। ਉਹ ਬੈੱਡ ਤੇ ਗਰਮ ਗਲਾਫ ਚੜੇ, ਉਹ ਨਵੀਆਂ ਰਜਾਈਆਂ ਦੇ ਉੱਤੇ ਸਾਰੀਆਂ ਚੜਾ ਦੀ। ਕੱਲ ਨੂੰ ਜੇ ਕੋਈ ਭੈਣ ਭਰਾ ਆਏਗਾ ਤੇ ਉਹਦੇ ਉੱਤੇ ਤੇ ਦਾਂਗੇ ਕੱਢ ਕੇ।
ਕੋਈ ਨਹੀਂ ਮਾਸੀ ਜੀ, ਆ ਮਾਂਜ ਕੇ ਭਾਂਡੇ ਤੇ ਮੈਂ ਉਹੀ ਕੰਮ ਕਰ ਦਿੰਨੀ ਆ।
ਆਹੋ, ਤੇ ਚੱਲ ਇਸ ਤਰ੍ਹਾਂ ਕਰ, ਹੁਣ ਸ- ਕਰ ਲਈ ਤੇ ਅਸੀਂ ਹੁਣ ਫਿਰ ਚੱਲੇ ਆ।
ਤੁਸੀਂ ਕਿੱਥੇ ਚੱਲੇ ਆ?
ਅਸੀਂ ਪੁੱਤ ਵਰੀ ਬਣਾ ਲਿਆਈਏ।
ਅੱਛਾ, ਤੇ ਕੌਣ ਕੌਣ ਚੱਲੇ ਆ?
ਤੇਰਾ ਵੀਰ ਚੱਲਿਆ ਵਿੱਕੀ, ਤੇ ਉਹ ਤਾਈ ਉਹਦੀ ਚੱਲੀ ਏ। ਤੇ ਤੂੰ ਏਦਾਂ ਕਰ, ਤੇ ਅਸੀਂ ਵਰੀ ਬਣਾ ਲਿਆਵਾਂਗੇ ਤੇ ਵਿੱਚੇ ਤੇਰੇ ਵੀ ਸੂਟ ਮੈਂ ਬਣਾ ਲਿਆਵਾਂਗੀ। ਤੇ ਤੂੰ ਏਦਾਂ ਕਰੀ, ਜਿਹੜਾ ਤੈਨੂੰ ਪਸੰਦ ਆਏਗਾ ਨਾ, ਉਹ ਤੂੰ ਆਪਣੇ ਸੂਟ ਸਵਾ ਲਈ ਵੱਖਰੇ ਕਰਕੇ, ਠੀਕ ਹੈ ਨਾ?
ਮਾਸੀ ਜੀ, ਬੇਬੇ ਚੱਲੀ ਉਧਰੋਂ?
ਹਾਂਜੀ।
ਤੇ ਬੇਬੇ ਨੂੰ ਤੁਸੀਂ ਨਾਲ ਲੈ ਕੇ ਚੱਲੇ ਆ, ਉਹ ਪੁਰਾਣੇ ਰਿਵਾਜਾਂ ਦੀ ਹੈਗੀ ਆ, ਉਹਨੂੰ ਕੀ ਪਤਾ ਕਿਹੜਾ ਸੂਟ ਹੁਣ ਕਿੱਦਾਂ ਦਾ ਤੇ ਕਿੱਦਾਂ ਦਾ ਲਿਆਉਣਾ। ਮੈਂ ਲਿਆਉਣੀ ਆ ਨਾ ਹੁਣ ਦੇ ਰਿਵਾਜਾਂ ਦੇ ਵੇਖ ਕੇ, ਨਾਲੇ ਮੈਨੂੰ ਤੇ ਪਤਾ ਵਾ ਸਾਰਾ। ਮਾਸੀ ਜੀ, ਕਰਿਓ ਭਾਵੇਂ ਤੁਸੀਂ ਆਪਣੀ ਮਰਜ਼ੀ, ਪਰ ਮੈਂ ਤੁਹਾਨੂੰ ਇੱਕ ਸਲਾਹ ਦਿੰਨੀ ਆ, ਜੇ ਤੇ ਮੈਂ ਨਾਲ ਚੱਲ ਜੂੰਗੀ ਤੇ ਹੁਣ ਦੇ ਰਿਵਾਜਾਂ ਦੇ ਵਧੀਆ ਵਧੀਆ ਘੈਂਟ ਘੈਂਟ ਸੂਟ ਲੈ ਕੇ ਦਊਂਗੀ, ਤੇ ਜੇ ਬੇਬੇ ਨਾਲ ਚੱਲ ਗਈ, ਉਹਨੇ ਤੇ ਉਹ ਪੁਰਾਣੇ ਰਿਵਾਜਾਂ ਦੇ ਚੁੱਕ ਲਿਆਉਣੇ ਆ।
ਚੱਲ ਤੇਰੀ ਗੱਲ ਤੇ ਧੀਏ ਠੀਕ ਏ, ਫਿਰ ਮੈਂ ਵਿੱਕੀ ਨੂੰ ਪੁੱਛਣੀ ਆ ਤੇ ਫਿਰ ਉਹਦੀ ਤਾਈ ਨੂੰ ਰਹਿਣ ਦਿੰਨੇ ਆ ਤੇ ਤੂੰ ਫਿਰ ਨਾਲ ਚੱਲ ਜੀ। ਤੇ ਨਾਲੇ ਹੈ ਵੀ ਸਾਡੇ ਕੋਲ ਮੋਟਰਸਾਈਕਲ, ਤੇ ਫਿਰ ਇੰਨੇ ਜਾਣਾ ਕਿਸ ਤਰ੍ਹਾਂ ਏ? ਅਸੀਂ ਫਿਰ ਤੁਰ ਜਾਂਗੀਆਂ।
ਚਲੋ ਠੀਕ ਆ, ਵੇਖ ਲਓ ਫਿਰ।
ਮੈਂ ਵਿੱਕੀ ਨਾਲ ਕਰਨੀ ਆ ਸਲਾਹ।
ਇਹਨਾਂ ਦੇ ਮਨ 'ਚ ਇਹ ਆ ਵੀ ਧੀ ਧੀ ਕਹਿ ਕੇ ਤੇ ਅਸੀਂ ਇਹ ਕੋਲ ਸਾਰਾ ਕੰਮ ਕਰਾਈ ਜਾਈਏ। ਚਲਾਕ ਤੇ ਮੈਂ ਵੀ ਬੜੀ ਆ, ਮੈਨੂੰ ਵੀ ਪਤਾ ਵਾ ਕਿਹੜੇ ਥਾਂ ਤੇ ਕਿਹੜੀ ਕੁੰਡੀ ਲਾਉਣੀ ਆ। ਮੈਨੂੰ ਇਹ ਕਹਿੰਦੇ ਤੂੰ ਘਰ ਰਹਿ, ਕੋਈ ਨਹੀਂ ਦੱਸੂ ਮੈਂ ਵੀ ਇਹਨਾਂ ਨੂੰ।
ਲਓ, ਕਰਤੀ ਜੀ ਮੈਂ ਸਾਰੀ ਸਫਾਈ ਆਪਣੇ ਵਿਆਹ ਤੋਂ ਪਹਿਲਾਂ ਪਹਿਲਾਂ। ਬਾਅਦ ਚ ਮੈਨੂੰ ਯਾਦ ਕਰਿਆ ਕਰੋਗੇ ਕਿ ਮੇਰੀ ਨਨਾਣ ਮੇਰੇ ਨਾਲ ਕਿੰਨੀ ਸਫਾਈ ਕਰਾਉਂਦੀ ਹੁੰਦੀ ਸੀ। ਹੁਣ ਤੁਸੀਂ ਵੀ ਇਕੱਲੇ ਰਹਿਣਾ, ਉੱਥੇ ਜਾ ਕੇ ਮੈਂ ਵੀ ਇਕੱਲੀ ਹੋ ਜਾਣਾ।
ਇਹ ਤੇ ਤੇਰੀ ਗੱਲ ਸਹੀ ਆ ਪ੍ਰੀਤੀ, ਕਜਾ ਇਕੱਠੀਆਂ ਆਪਾਂ ਰੌਣਕੇ ਰੌਣਕੇ ਸਾਰਾ ਕੰਮ ਕਰ ਲੈਂਦੀਆਂ ਹੁੰਦੀਆਂ ਸੀ, ਕਜਾ ਵਾਕਿਆ ਹੁਣ ਕੱਲੇ ਕੱਲੇ ਹੋ ਜਾਣਾ। ਪਰ ਨਾ ਮੈਂ ਤੇ ਵਾਕਿਆ ਕੱਲੀ ਨੇ ਰਹਿ ਜਾਣਾ, ਪਰ ਤੈਨੂੰ ਤੇਰੀ ਨਨਾਣ ਗਾੜੀ ਮਿਲ ਜਾਣੀ ਆ।
ਜੀ ਵੀ ਨਹੀਂ ਲੱਗਿਆ ਕਰਨਾ।
ਮੈਨੂੰ ਮੇਰੀ ਨਨਾਣ ਮਿਲ ਪੈਣੀ ਆ? ਉਹ ਕਿੱਦਾਂ, ਵਿੱਕੀ ਤੇ ਇਕੱਲੇ ਇਕੱਲੇ ਆ?
ਹਾਂ। ਨਾ ਭੈਣੇ, ਹੁਣੇ ਹੀ ਫੋਨ ਆਇਆ ਵਾ ਕਿ ਇੱਕ ਨੌਂਗਾ ਭੈਣ ਦਾ ਤੇ ਨਾਲ ਉਹਦੀ ਮਿਲਣੀ ਹੋਣੀ ਚਾਹੀਦੀ ਆ ਕਿਸੇ ਦੀ ਆ, ਤੇ ਉਹ ਭੈਣ ਬਣਾਈ ਆ ਇਹਨਾਂ ਨੇ।
ਭਾਬੀ ਜੀ, ਕਿੱਦਾਂ ਦੀਆਂ ਕਮਲੀਆਂ ਗੱਲਾਂ ਕਰੀ ਜਾਂਦੇ ਜੇ। ਚਲੋ ਜੇ ਭੈਣ ਬਣਾਈ ਆ ਤੇ ਭੈਣ ਨੇ ਸਾਰੀ ਉਮਰ ਇੱਥੇ ਥੋੜਾ ਰਹਿਣਾ, ਉਹਨੇ ਵਿਆਹ ਵੇਖ ਕੇ ਚੱਲ ਹੀ ਜਾਣਾ ਵਾ।
ਤੇ ਕੀ ਪਤਾ ਵਾ ਜਿਹੜੀ ਭੈਣ ਬਣਾਈ ਆ ਇਹ ਕੱਲਾ ਕੱਲਾ ਵਾ, ਹੋ ਸਕਦਾ ਮੁੜ ਕੇ ਇੱਥੇ ਰਵੇ ਉਹ, ਕੱਲ ਨੂੰ ਇਹਦਾ ਵਿਆਹ ਵੀ ਵੀ ਕਰਨਗੇ।
ਉਹ ਜਾਓ ਭਾਬੀ, ਤੁਸੀਂ ਨਾ ਉਦਾਂ ਵਾਕਈ ਵੀਰ ਜੀ ਦੀ ਗੱਲ ਸੁਣੋ, ਜ਼ਿਆਦਾ ਹੀ ਡੂੰਘਾ ਸੋਚਣ ਡੈ ਪੈਂਦੇ ਜੇ।
ਹੁਣ ਨੋਰਮਲ ਕੋਈ ਹੋਵੇ ਨਾ ਤੇ ਉਹਦੀ ਕੌਣ ਮਿਲਣੀ ਕਰਾਉਂਦਾ ਵਾ ਤੇ ਕੌਣ ਨੌਂਗਾ ਮੰਗਾਉਂਦਾ ਵਾ? ਜੇ ਕੋਈ ਖਾਸ ਹੀ ਭੈਣ ਭਰਾ ਹੋਵੇ ਤੇ ਉਹਦੇ ਬਾਰੇ ਹੀ ਕਿਹਾ ਜਾਂਦਾ ਵਾ। ਇਹਦਾ ਮਤਲਬ ਉਹ ਤੇ ਉਹਨਾਂ ਦੀ ਖਾਸ ਭੈਣ ਹੀ ਹੋਊਗੀ ਫਿਰ ਕੋਈ।
ਉਹ ਨਹੀਂ ਨਹੀਂ ਭਾਬੀ ਜੀ, ਭੂਆ ਜੀ ਆਉਂਦੇ ਹੁੰਦੇ ਸੀ, ਦੱਸਦੇ ਹੁੰਦੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਹਾਂ, ਉੱਦਾਂ ਚੱਲ ਹੁੰਦਾ ਹੀ ਆ ਭੈਣ ਭਰਾਵਾਂ ਨਾਲ ਪਿਆਰ, ਉਹ ਗੱਲ ਵੱਖਰੀ ਆ, ਪਰ ਪੱਕੀ ਰਹਿਣ ਵਾਲੀ ਥੋੜਾ ਕੋਈ ਗੱਲ ਹੋ ਸਕਦੀ ਆ।
ਇਹ ਤੇ ਹੁਣ ਪ੍ਰੀਤੀ ਵਿਆਹ ਤੋਂ ਬਾਅਦ ਹੀ ਪਤਾ ਲੱਗੂਗੀ। ਚੱਲ ਕੋਈ ਨਹੀਂ, ਆ ਰੱਖ ਦੇ ਉੱਤੇ। ਆ ਲੈ, ਨਾਲੇ ਚਾਰ ਪਾਤਾ ਹੀ ਰੋਲਾ ਪਾਉਂਦੀ, ਹਜੇ ਆਪ ਨਹੀਂ ਪਾ ਕੇ ਦਿੰਦੀਆਂ।
ਹੁਣ ਕੀ ਵਿਚਾਰ ਪਾਉਣ ਦਾ ਫਾਇਦਾ, ਹੁਣ ਤੇ ਮੈਂ ਉੱਦਾਂ ਹੀ ਚੱਲ ਜਾਣਾ, ਖਾਣਾ ਤੇ ਤੁਸੀਂ ਆ। ਇਹ ਕਹੋ ਕਿ ਅਸੀਂ ਆਪਣੇ ਲਈ ਪਾਇਆ ਵਾ।
ਤੈਨੂੰ ਤੇ ਓਦਾਂ ਜਾਣ ਦੀ ਕਾਹਲੀ ਪਈ ਆ।
ਜਾਣ ਜੂਣ ਦੀ ਭਾਬੀ ਕਾਹਦੀ ਕਾਹਲੀ ਪਈ ਆ, ਬਸ ਇਦਾਂ ਹੀ ਆ।
ਸ਼ੁਕਰ ਆ ਜੇ ਵਿਆਹ ਵਾਲੇ ਮੁੰਡੇ ਨੂੰ ਸਾਡੇ ਘਰ ਦਾ ਰਾਹ ਆ ਗਿਆ। ਤੇ ਉਹ ਲੋਕੀ ਤੇ ਮ- ਵਿਚੋਲਿਆਂ ਦੇ ਘਰੋਂ ਨਿਕਲਦੇ ਨਹੀਂ, ਤੇ ਇਹ ਕਿਤੇ ਸਾਡੇ ਘਰ ਵੜਦਾ ਹੀ ਨਹੀਂਗਾ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਇੰਨਾ ਬਿਜੀ ਕਿਤੇ ਕੋਈ ਪਤਾ ਨਹੀਂ ਲੱਗਦਾ ਇਹਦਾ।
ਪਾਪਾ ਜੀ, ਇਹਨੂੰ ਕੀ ਲੋੜ ਪਈ ਇੱਧਰ ਆਉਣ ਦੀ? ਇਹਨੂੰ ਪਤਾ ਨਾ ਬੀਬੀ ਪਾਪਾ ਹੈਗੇ ਆ ਅੜੇ ਫੜੇ ਕੰਮ ਕੱਢਣ ਨੂੰ।
ਆ ਵੇਖ ਲੈ ਬੀਬੀ, ਭਾਬੀ ਨੇ ਕਰਤੀ ਨਾ ਫਿਰ ਭਾਬੀਆਂ ਵਾਲੀ ਗੱਲ। ਭਾਬੀ ਦਾ ਇਰਾਦਾ ਸੀ ਵੀ ਇਹਦਾ ਰਿਸ਼ਤਾ ਨਾ ਹੁੰਦਾ ਤੇ ਇਹ ਆ ਕੇ ਮੇਰੇ ਤਰਲੇ ਕੱਢਦਾ। ਇਹ ਮੇਰੇ ਤਰਲੇ ਕਢਾਉਣਾ ਚਾਹੁੰਦੀ ਸੀ ਭਾਬੀ ਉਦਾਂ।
ਵੇ ਤਰਲੇ ਤਾਂ ਤੂੰ ਆਪੇ ਹੀ ਕੱਢਣੇ ਸੀ ਜੇ ਕਿਤੇ ਮਾਮੇ ਹੁਣੀ ਨਾ ਮੰਨਦੇ। ਉਹ ਤੇ ਚਲੋ ਬੀਬੀ ਹੁਣਾਂ ਦੀ ਇੱਕ ਵਾਰੀ ਗਿਆ, ਮਾਮੇ ਹੁਣੀ ਮੰਨ ਗਿਆ, ਨਹੀਂ ਤੇ ਆਪੇ ਫਿਰਨਾ ਸੀ ਮਗਰ ਮਗਰ, ਭਾਬੀ ਰਿਸ਼ਤਾ ਕਰਾ ਦੇ ਮੇਰਾ।
ਜਿੰਨਾ ਚਿਰ ਮੇਰੇ ਬੀਬੀ ਪਾਪਾ ਹੈਗੇ ਆ ਨਾ, ਮੈਨੂੰ ਕੀ ਲੋੜ ਆ ਤਰਲੇ ਕੱਢਣ ਦੀ, ਹੈ ਕਿ ਨਹੀਂ ਬੀਬੀ? ਉਹ ਬਾਕੀ ਵੱਖਰੀ ਗੱਲ ਆ, ਹੁਣ ਬੇਬੇ ਨੇ ਆਪਣੇ ਪੇਕਿਆਂ ਤੋਂ ਲਿਆ ਕੇ ਰਿਸ਼ਤਾ ਕਰਾਇਆ ਵਾ ਤੇ ਬੇਬੇ ਬੇਬੇ ਹੀ ਹੋਣੀ ਆ। ਜੇ ਭਾਬੀ ਤੂੰ ਰਿਸ਼ਤਾ ਕਰਾ ਦਿੰਦੀ ਆਪਣੇ ਪੇਕਿਆਂ ਤੋਂ ਤੇ ਆਪੇ ਸਾਰੇ ਬੰਨੇ ਭਾਬੀ ਭਾਬੀ ਹੋ ਜਾਂਦੀ।
ਅੱਛਾ, ਜੇ ਮੈਂ ਰਿਸ਼ਤਾ ਨਹੀਂ ਕਰਾਇਆ ਤੇ ਇਹਦਾ ਮਤਲਬ ਕਿ ਭਾਬੀ ਭਾਬੀ ਨਾ ਹੋਊਗਾ? ਵੇ ਭਾਬੀ ਭਾਬੀ ਤੇ ਜ਼ਰੂਰ ਹੋਊਗਾ, ਇੱਧਰ ਨਹੀਂ ਤੇ ਉਧਰਲੇ ਪਾਸਿਓਂ ਸਹੀ। ਪ੍ਰੀਤ ਦੀ ਭਾਬੀ ਜੀ ਹਾਂ ਮੈਂ, ਪਰ ਜੇ ਮੈਂ ਇੱਕ ਵਾਰੀ ਉੱਧਰ ਚਲ ਗਈ ਨਾ, ਤੈਨੂੰ ਮਹਿੰਗੀ ਪਾਉਂਗੀ। ਉਹ ਰੇਬਨ ਕਟਾਉਣਾ ਤਾਂ ਵੀ ਮੇਰਾ ਵਿੱਚ ਹਿੱਸਾ, ਜੇ ਜੁੱਤੀ ਲਗਾਉਣੀ ਹੈ ਨਾ ਤਾਂ ਵੀ ਮੇਰਾ ਹਿੱਸਾ, ਵੇਖ ਲੈ।
ਨਾ ਨਾ ਭਾਬੀ, ਕਿਉਂ ਏਦਾਂ ਦੀਆਂ ਅੱਡ ਹੋਣ ਵਾਲੀਆਂ ਗੱਲਾਂ ਕਰਦੀਆਂ ਹੈ? ਦੱਸ, ਇੱਕੋ ਇੱਕ ਤਾਂ ਭਾਬੀ ਆ ਮੇਰੀ, ਤੂੰ ਤਾਂ ਸੁਰਮਾ ਪਾਉਣਾ ਆ।
ਤੇਰੀ ਬੱਲੇ ਬੱਲੇ ਹੋਣੀ ਆ ਸਾਰੇ ਵਿਆਹ ਦੇ ਵਿੱਚ, ਟੌਰ ਪੂਰਾ ਕੱਢੀ ਆਪਣਾ।
ਲੈ ਜੇ ਮੈਂ ਟੌਰ ਕੱਢਿਆ ਨਾ ਪੂਰਾ ਤੇ ਵੇਖ ਲਈ, ਮਹਿੰਗੀ ਪੈਣਾ ਈ ਸੁਰਮਾ ਪਵਾਈ ਜਿਹੜਾ ਕਿ ਨਹੀਂ, ਮੈਂ ਪੰਜ ਸੌ ਨਹੀਂ ਲੈਣਾ ਫਿਰ।
ਉਹ ਕੋਈ ਗੱਲ ਨਹੀਂ ਭਾਬੀ, ਤੂੰ ਜਿੰਨਾ ਕਹੇਂਗੀ ਸੁਰਮਾ ਪਵਾਈ ਉਨਾ ਹੀ ਦੇ ਦਾਂਗੇ, ਪਰ ਇਹ ਨਾ ਹੋਵੇ ਸੁਰਮਾ ਪਾਉਂਦੀ ਪਾਉਂਦੀ ਸਲਾਈ ਮਾਰ ਦੇ ਮੇਰੀ ਅੱਖ ਦੇ ਵਿੱਚ।
ਚੱਲ ਠੀਕ ਆ ਫਿਰ। ਨਹੀਂ ਨਹੀਂ, ਸਲਾਈ ਨਹੀਂ ਮਾਰਦੀ, ਬੇਫਿਕਰ ਆ ਰਿਹਾ ਤੂੰ, ਦੋਵਾਂ ਅੱਖਾਂ ਸਲਾਈਆਂ ਭਰ ਕੇ ਪਾਉਂਗੀ ਸੁਰਮੇ ਦੀਆਂ।
ਠੀਕ ਆ ਠੀਕ ਆ, ਕੋਈ ਨਹੀਂ, ਸੀਓ ਫਿਰ ਕੱਢੋ ਟੌਰ ਆਪਣੇ।
ਆਹੋ ਚੰਗਾ।
ਉਹ ਬੀਬੀ ਬੱਸ ਕਰ, ਕਿਉਂ ਕੈਨੀ ਘਸਾਉਣੀ ਆ ਕੱਪੜਾ ਮਾਰ ਮਾਰ ਕੇ?
ਵੇ ਕੈਨੀ 'ਚ ਨਾ ਘਿਓ ਪਾ ਕੇ ਰੱਖਣਾ ਵਾ, ਦੇਸੀ ਘਿਓ ਜੋੜਿਆ ਵਾ।
ਰੱਖਣਾ ਕੀ ਕਰਨ ਨੂੰ ਆ ਬੀਬੀ, ਅੱਧਾ ਸੋਨੂੰ ਨੂੰ ਦੋ, ਅੱਧਾ ਮੈਨੂੰ ਦੋ, ਅਸੀਂ ਖਾ ਪੀ ਜਾਣਾ ਵਾ, ਨਾਲੇ ਸਾਂਭਿਆ ਰਹੂਗਾ।
ਵੇ ਤੁਸੀਂ ਖਾ ਲਿਓ, ਤੁਹਾਨੂੰ ਕਦੀ ਮਨਾ ਕੀਤਾ ਵਾ? ਤੁਹਾਡਾ ਹੀ ਆ ਸਭ ਕੁਛ।
ਆਹੋ ਇਸ ਗੱਲ ਦੀ ਤਾਂ ਉਦਾਂ ਸਿਫਤ ਹੈਗੀ ਆ ਬੀਬੀ, ਮਨਾ ਤਾਂ ਤੁਸੀਂ ਨਹੀਂ ਕਰਦੇ ਬਿਲਕੁਲ ਵੀ, ਨਾ ਹੀ ਤੁਸੀਂ ਵਿਤਕਰਾ ਰੱਖਦੇ ਜੇ। ਇਸੇ ਕਰਕੇ ਤਾਂ ਅਸੀਂ ਬੀਬੀ ਭਾਪੇ ਨੂੰ ਸਾਰਿਆਂ ਤੋਂ ਗਾੜੀ ਗਾੜੀ ਰੱਖੀਦਾ ਆ। ਉਹ ਬੀਬੀ ਭਾਪੇ ਨਾਲ ਹੀ ਟੌਰ ਵਾ ਸਾਡੀ।
ਉਹ ਪੁੱਤ ਧੀਆਂ ਪੋਤੀ ਦੇ ਮਾਂ ਪਿਓ ਦੀ ਟੌਰ ਬਣਾਉਂਦੇ ਹੁੰਦੇ ਆ।
ਇਹ ਤੇ ਹੈ ਹੀ ਆ ਬਾਪੂ ਜੀ। ਹਾਂ ਅਮਨ, ਆ ਇੱਥੇ ਹੀ ਆ, ਚੱਲ ਆ ਗਿਆ ਹੁਣੇ ਹੀ। ਚਲੋ ਚੰਗਾ ਪਾਪਾ ਜੀ, ਮੈਂ ਚੱਲਦਾ ਵਾਂ, ਉਹ ਅਮਨ ਡਈ ਫੋਨ ਕਰਨ ਮਾੜਾ ਜਿਹਾ, ਠੀਕ ਆ।
ਜਾਂ ਵੇਖ ਕੋਈ ਕੰਮ ਪੈ ਗਿਆ ਹੋਣਾ।
ਹਾਂ ਮੰਮੀ, ਅਮਨ ਕਿੱਥੇ ਆ ਫੋਨ ਕਰਨ ਡਈ?
ਵੇ ਅਮਨ ਫੋਨ ਕਰਦੀ ਹੋਣੀ ਏ, ਉਹਨੂੰ ਕਾਹਲੀ ਪੈਣ ਡਈ ਏ ਵੀ ਛੇਤੀ ਕੱਪੜੇ ਬਣਾਉਣ ਚੱਲੀਏ, ਵਰੀ ਬਣਾਉਣ ਨਹੀਂ ਜਾਣਾ। ਤੇ ਨਾਲੇ ਤੂੰ ਮੈਨੂੰ ਦੱਸ ਵੀ ਇਹਨਾਂ ਕੱਪੜਿਆਂ 'ਚ ਜਾਣਾ ਕਿ ਕੱਪੜੇ ਬਦਲਣੇ ਨਹੀਂ?
ਉਹ ਕੱਪੜੇ ਤੇ ਮੈਂ ਇਹਨਾਂ ਨਾਲ ਹੀ ਚੱਲ ਜੂੰਗਾ, ਪਰ ਮੈਂ ਕਹਿੰਦਾ ਫਿਰ ਬੀਬੀ ਨੂੰ ਵੀ ਦੱਸ ਆਵਾਂ, ਉਹ ਵੀ ਚੱਲ ਜਾਂਦੀ ਨਾਲ।
ਫਿਰ ਮੋਟਰਸਾਈਕਲ ਤੇ ਇੰਨੇ ਜਣੇ ਕਿਸ ਤਰ੍ਹਾਂ ਜਾਵਾਂਗੇ? ਅਮਨ ਨੇ ਵੀ ਨਾਲ ਜਾਣਾ।
ਤੇ ਕੋਈ ਨਹੀਂ, ਅਮਨ ਘਰ ਰਹਿ ਲੈਂਦੀ ਆ, ਘਰ ਵੀ ਰਹਿਣਾ ਕਿਸੇ ਨੇ ਕਿ ਨਹੀਂ?
ਹੱਦ ਹੋ ਗਈ ਆ ਵੀਰ ਜੀ ਤੁਹਾਡੇ ਵਾਲੀ, ਅੱਗੇ ਮਾਸੀ ਵੀ ਇਹੋ ਗੱਲ ਕਹਿਣ ਡਈ, ਹੁਣ ਤੁਸੀਂ ਇਹੋ ਗੱਲ ਕਹੀ ਜਾਂਦੇ ਆ। ਜਾਓ ਚੱਲ ਜਾਓ, ਮੈਂ ਨਹੀਂ ਜਾਣੀ ਤੁਹਾਡੇ ਨਾਲ।
ਉਹ ਕੀ ਹੋਇਆ ਵਾ, ਗੱਲ ਹੋਈ ਕੀ ਆ? ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ। ਕਿਹੜੀ ਗੱਲੋਂ ਇੰਨੀ ਗੁੱਸੇ 'ਚ ਤਪੀ ਫੈਂਡੀ ਆ?
ਬੇਬੇ ਨੂੰ ਵੀ ਨਾਲ ਲੈ ਕੇ ਜਾਣਾ ਵਾ, ਉਹਨੇ ਪੁਰਾਣੇ ਰਿਵਾਜ ਦੇ ਸੂਟ ਚੁੱਕ ਲਿਆਉਣੇ ਆ, ਤੇ ਜਦੋਂ ਭਾਬੀ ਨੂੰ ਨਾ ਨਾ ਪਸੰਦ ਆਏ ਤੇ ਫਿਰ ਮੈਨੂੰ ਨਾ ਆਖਿਓ।
ਉਹ ਮੈਂ ਤਾਂ ਤਾਂ ਕਹਿਣ ਡਿਆ ਸੀ, ਸਾਰੇ ਕੰਮ ਤੇ ਬੀਬੀ ਨੂੰ ਪੁੱਛ ਪੁੱਛ ਕੇ ਕਰੀਦੇ ਆ, ਸਾਰੇ ਕੰਮਾਂ 'ਚ ਤਾਂ ਮਾਤਾ ਨੂੰ ਅੱਗੇ ਰੱਖੀਦਾ ਆ, ਹੈ ਕਿ ਨਹੀਂ ਮੰਮੀ?
ਆਹੋ।
ਤੇ ਰੱਖ ਲੋ, ਮੈਂ ਕਦੋਂ ਮਨਾ ਕੀਤਾ ਵਾ? ਮੈਂ ਇਹ ਗੱਲ ਕਹਿਣ ਡਈ ਆ ਕਿ ਬੀਬੀ ਨੂੰ ਕੀ ਪਤਾ ਅੱਜ ਕੱਲ੍ਹ ਦੇ ਫੈਸ਼ਨਾਂ ਦਾ, ਤੇ ਜੇ ਕੱਲ੍ਹ ਨੂੰ ਭਾਬੀ ਨੂੰ ਸੂਟ ਨਾ ਨਾ ਪਸੰਦ ਆਏ ਤੇ ਗੱਲ ਸਾਰੀ ਮੇਰੇ ਤੇ ਹੀ ਹੋਣੀ ਆ। ਉਹਨਾਂ ਨੇ ਕਹਿਣਾ ਵਾ ਆਪ ਏਡੇ ਏਡੇ ਸੋਹਣੇ ਪਾਉਂਦੀ ਆ ਤੇ ਮੇਰੇ ਵਾਸਤੇ ਵੇ ਕੀ ਚੁੱਕ ਲਿਆਈ ਆ।
ਆਹੋ ਗੱਲ ਤੇ ਉਦਾਂ ਇਹਦੀ ਵੀ ਠੀਕ ਆ।
ਚੱਲ ਠੀਕ ਏ, ਜਿੱਦਾਂ ਇਹ ਕੁੜੀ ਆਂਦੀ ਏ ਨਾ ਤੇ ਉਦਾਂ ਪੁੱਤਰ ਕਰ ਲੈਨੇ ਆ। ਅੱਜ ਕੱਲ ਕੁੜੀਆਂ ਨੂੰ ਫੈਸ਼ਨ ਦਾ ਸਾਰਾ ਹੀ ਪਤਾ ਵੀ ਕਿਹੜਾ ਰਿਵਾਜ ਚੱਲਦਾ ਤੇ ਕਿਹੜਾ ਨਹੀਂ ਚੱਲਦਾ। ਹੁਣ ਸਾਨੂੰ ਪੁਰਾਣੇ ਬੰਦਿਆਂ ਨੂੰ ਕੀ ਪਤਾ। ਤੇ ਚੱਲ ਕੱਪੜਾ ਲੀੜਾ ਬਣਾ ਲਿਆਉਂਦੇ ਆ ਤੇ ਤਾਈ ਤੇਰੀ ਨੂੰ ਆਣ ਕੇ ਤੇ ਵਿਖਾਲ ਦਾਂਗੇ, ਆਪੇ ਵੇਖ ਲੇਗੀ, ਉਹਨੇ ਕੁਛ ਵੀ ਨਹੀਂ ਆਖਣਾ।
ਚਲੋ ਇਦਾਂ ਕਰ ਲੈਨੇ ਆ, ਬਾਕੀ ਹੋਰ ਕੀ ਕੀ ਲਿਆਉਣਾ ਵਾ?
ਹੋਰ ਵੀਰ ਸਿਹਰਾ, ਕਲਗੀ, ਵਾਗਾਂ ਤੇ ਗਾਨੇ ਲਿਆਉਣੇ ਆ।
ਚੱਲ ਠੀਕ ਆ ਫਿਰ, ਚਲੋ ਫਿਰ ਚੱਲਦੇ ਆ, ਲੈ ਆਈਏ ਜਿਹੜਾ ਜਿਹੜਾ ਸਮਾਨ ਹੋਰ ਵੀ ਕੋਈ ਹੈਗਾ ਤੇ ਯਾਦ ਕਰ ਲਿਓ। ਹੁਣ ਇੱਕੋ ਵਾਰੀ ਜਾ ਕੇ ਲੈ ਆਈਏ, ਦਿਨ ਤਾਂ ਥੋੜੇ ਰਹਿ ਗਏ ਆ, ਫੇਰ ਇਹ ਥੋੜੀ ਗੇੜੇ ਮਾਰਦੇ ਰਹਿਣਾ ਵਾ ਸ਼ਹਿਰ।
ਕੋਈ ਨਹੀਂ ਵੀਰ, ਜਦੋਂ ਉੱਥੇ ਜਾਣਾ ਨਾ ਆਪੇ ਸਾਰਾ ਕੁਝ ਚੇਤੇ ਆ ਜਾਣਾ ਵਾ।
ਚਲੋ।
ਚਲੋ ਫਿਰ, ਲੈ ਮੈਂ ਪਰਸ ਲੈ ਆਵਾਂ ਅੰਦਰੋਂ।
ਪਾਪਾ ਜੀ, ਤੁਸੀਂ ਮੈਨੂੰ ਇਹ ਦੱਸੋ, ਇਹਨੂੰ ਕਿੱਦਾਂ ਲਈ ਫਿਰਨ ਡੇ ਜੇ?
ਹਾਂ।
ਇਹਦੀ ਤੇ ਬ੍ਰੇਕ ਹੀ ਮਾਸਾ ਕੁ ਲੱਗਦੀ ਆ।
ਬ੍ਰੇਕ ਮਾਸਾ ਕੁ, ਉਹ ਮੇਰੇ ਵੀ ਦਿਮਾਗ ਚੋਂ ਨਿਕਲ ਗਿਆ ਸੀ। ਚੱਲ ਇਹਨੂੰ ਕੱਸ ਦੇ ਜਰਾ ਕੁ ਹੈ ਤੇ ਲੱਗਦੀ ਤੇ ਘੱਟ ਹੀ ਆ।
ਤੁਸੀਂ ਹੁਣ ਹੀ ਦੱਸਿਆ ਨਾ ਮੈਨੂੰ, ਮੈਂ ਲੈ ਕੇ ਗਿਆ ਇਹਨੂੰ ਤੇ ਮੈਨੂੰ ਪਤਾ ਲੱਗਾ ਵਾ। ਤੁਸੀਂ ਆਪਣੇ ਆਪ ਦੱਸਿਆ ਨਹੀਂ ਆ।
ਉਹ ਭਰਾਵਾ, ਮੈਂ ਤੈਨੂੰ ਦੱਸਣਾ ਸੀ, ਮੈਨੂੰ ਦੱਸਣ ਦਾ ਚੇਤਾ ਹੀ ਭੁੱਲ ਗਿਆ।
ਨਾ ਪਾਪਾ ਜੀ, ਦੱਸਣਾ ਤੁਸੀਂ ਉਦੋਂ ਹੀ ਜਦੋਂ ਤੁਹਾਨੂੰ ਤੇ ਮੋਟਰਸਾਈਕਲ ਨੂੰ ਇਕੱਠਿਆਂ ਚੁੱਕ ਕੇ ਲਿਆਉਣਾ ਪੈਂਦਾ। ਐ ਉਮਰ ਸੱਟ ਲੱਗੀ ਨਾ, ਹੱਡੀਆਂ ਵੀ ਨੀ ਰੋਕ ਆਉਂਦੀਆਂ ਹੁੰਦੀਆਂ। ਉਹ ਜਿੰਨਾ ਤੁਹਾਡਾ ਮੋਟਰਸਾਈਕਲ ਤੇ ਗੇੜਾ ਰਹਿੰਦਾ ਵਾ ਨਾ, ਬੰਦਾ ਆਉਂਦਾ ਜਾਂਦਾ ਅੱਡੇ ਤੋਂ ਕਸਾ ਹੀ ਲੈਂਦਾ ਮਿਸਤਰੀ ਕੋਲੋਂ ਇਹਨੂੰ।
ਉਹ ਮੈਂ ਆਖਿਆ ਵੀ ਮਿਸਤਰੀ ਨੂੰ ਤਿੰਨ ਚਾਰ ਸੌ ਦੇਣਾ, ਚੱਲ ਆਪੇ ਤੂੰ ਘਰੇ ਕੱਸ ਦੇਣਾ ਵਾ।
ਉਹ ਤਿੰਨ ਚਾਰ ਸੌ ਬਚਾਉਂਦੇ ਬਚਾਉਂਦੇ ਨਾ ਆ ਚੂਲੇ ਤਿੰਨ ਚਾਰ ਲੱਖ ਚ ਪੈਣੇ ਆ ਤੁਹਾਡੇ ਜੇ ਸੱਟ ਲੱਗ ਜਾਂਦੀ ਤੇ।
ਉਹ ਚੱਲ ਬਹੁਤੀਆਂ ਗੱਲਾਂ ਨਾ ਕਰੀ ਜਾ, ਲੈ ਪਲਾ ਤੇ ਕੱਸ ਦੇ, ਚੂਲੇ ਤੋੜਨ ਡਿਆ ਮੇਰੇ।
ਅਮਨ, ਹੁਣ ਏਦਾਂ ਕਰ ਮੇਰਾ ਪੁੱਤ, ਲੱਗਦੇ ਹੱਥ ਨਾ ਜੀਤਾ ਨੂੰ ਤੇ ਤਾਈ ਆਪਣੀ ਨੂੰ ਦੋਵਾਂ ਨੂੰ ਆਵਾਜ਼ ਮਾਰ ਲਿਆ, ਉਹਨਾਂ ਨੂੰ ਵਿਖਾਲ ਲਈਏ ਧੀਏ, ਫੇਰ ਹੀ ਅੰਦਰ ਰੱਖਾਂਗੇ।
ਮਾਸੀ, ਮੈਂ ਵੀ ਥੱਕ ਗਈ ਆ, ਫੋਨ ਹੀ ਕਰ ਦੋਗਾ, ਆ ਹੀ ਜਾਣਾ ਉਹਨਾਂ ਨੇ।
ਨੀ ਫੋਨ ਕੀਤਿਆਂ ਹੋਰ ਗੱਲ ਏ, ਉਹਨਾਂ ਕਹਿਣਾ ਸਾਨੂੰ ਸੱਤ ਬਗਾਨੇ ਵਾਂਗੂ ਫੋਨ ਕਰਤਾ। ਜਾਂ ਆਵਾਜ਼ ਮਾਰ ਲਿਆ, ਕਿੰਨਾ ਕਿਤੇ ਥੱਕੀ ਆਂ, ਕੁੜੀਆਂ ਚਿੜੀਆਂ ਥਕੇਵਾਂ ਕਾਹਦਾ, ਤੈਨੂੰ ਸਗੋਂ ਚਾਅ ਨਾਲ ਤੇਰੀ ਅੱਡੀ ਨੀ ਥੱਲੇ ਲੱਗਣੀ ਚਾਹੀਦੀ।
ਜੋ ਮਾਸੀ, ਫੋਨ ਕਰ ਦੇਣਾ ਸੀ ਤੇ ਆ ਜਾਣਾ ਸੀ ਉਹਨੇ, ਮੈਂ ਹੁਣ ਫੇਰ ਕਿੱਧਰ ਉੱਧਰ ਲੱਤਾਂ ਮਾਰਦੀ ਜਾਊਂਗੀ।
ਨੀ ਕਿਤੇ ਨੀ ਤੇਰੀਆਂ ਲੱਤਾਂ ਥੱਕ ਜਾਂਦੀਆਂ, ਚਾਅ ਨਾਲ ਜੇ ਨੱਚਣਾ ਟੱਪਣਾ ਵੀ ਤੂੰ ਕਈ ਕੁਛ ਕਰਨਾ, ਜਾ ਹੋ ਜਾਗਾ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਪਤਾ ਨੀ ਕਾਹਦਾ ਥਕੇਵਾਂ ਹੋ ਗਿਆ।
ਬੀਜੀ, ਤੁਹਾਨੂੰ ਤੇ ਜੀਤਾ ਭਾਬੀ ਨੂੰ ਮਾਸੀ ਬੁਲਾਉਣ ਡੇ ਜੇ।
ਕੀ ਕਹਿਣਾ ਵਾ?
ਉਹ ਨਾ ਵਰੀ ਦੇ ਨਾ ਸੂਟ ਬਣਾ ਕੇ ਲਿਆਂਦੇ ਸੀ ਤੇ ਤੁਹਾਨੂੰ ਵਿਖਾਉਣੇ ਸੀ।
ਹੈਂ, ਸੂਟ ਬਣਾ ਲਿਆਂਦੇ ਕਿ ਬਣਾਉਣੇ ਅਜੇ?
ਨਹੀਂ ਨਹੀਂ ਬੀਜੀ, ਬਣਾ ਲਿਆਂਦੇ ਆ।
ਚੱਲ ਆਉਂਦੇ ਆ ਫਿਰ।
ਜੋ ਤੁਹਾਡੇ ਦਿਮਾਗ 'ਚ ਚੱਲਣ ਡਿਆ ਨਾ, ਉਹ ਮੈਂ ਸੋਚਣ ਡਈ ਆ ਕਿ ਆ ਇਹਨਾਂ ਨੇ ਕੀ ਕੀਤਾ ਵਾ।
ਬੀਬੀ, ਆ ਚਾਚੀ ਦਾ ਫਰਜ਼ ਨਹੀਂ ਬਣਦਾ ਤੁਹਾਨੂੰ ਤਾਂ ਜੀਤਾ ਨੂੰ ਵੀ ਨਾਲ ਲੈ ਕੇ ਜਾਂਦੀ।
ਉਹ ਮੇਰੀ ਤੇ ਛੱਡੋ, ਬੀਬੀ ਨੂੰ ਲੈ ਜਾਂਦੇ ਇਕੱਲੇ ਨਾਲ, ਫਿਰ ਵੀ ਇੱਕ ਬੰਨੇ ਵਿਚੋਲੀ ਆ, ਇੱਕ ਬੰਨੇ ਤਾਈ ਆ। ਉਦਾਂ ਤੇ ਵਿੱਕੀ ਸਿਰ ਸਿਰ ਆਣ ਕੇ ਬੜੀਆਂ ਫੜਾਂ ਮਾਰਨ ਡਿਆ ਸੀ ਵੀ ਬੀਬੀ ਦੇ ਬਗੈਰ ਤਾਂ ਅਸੀਂ ਪੈਰ ਨਹੀਂ ਪੁੱਟਣਾ, ਤੇ ਅਜੇ ਤੇ ਵਿਆਹ ਦਾ ਪਹਿਲਾ ਹੀ ਸਾਰਥ ਵਾ, ਬਾਕੀ ਤੇ ਅਜੇ ਕੰਮ ਹੋਣੇ ਆ। ਹੱਦ ਹੋ ਗਈ ਇਹਨਾਂ ਵਾਲੀ, ਸਾਰੀ ਵਰੀ ਖਰੀਦ ਲਿਆਂਦੀ ਆ ਤੇ ਹੁਣ ਆਂਦੀ ਆ ਵੀ ਆਣ ਕੇ ਵੇਖ ਜੋ। ਰਹਿਣ ਦੇ, ਅਸੀਂ ਨਹੀਂ ਵੇਖਣੀ।
ਨਹੀਂ ਨਹੀਂ ਜੀਤਾ, ਜਾਂਦੇ ਆ, ਵੇਖਨੇ ਆ ਭਲਾ ਕਿਹੋ ਜਿਹੇ ਸੂਟ ਬਣਾ ਕੇ ਲਿਆਈਆਂ, ਫਿਰ ਦੱਸਣਗੀਆਂ ਹੀ ਨਾ ਕਿ ਕਿਉਂ ਨਹੀਂ ਅਸੀਂ ਖੜਿਆ।
ਬੀਬੀ, ਮੈਨੂੰ ਯਾਦ ਆ ਜਦੋਂ ਮੇਰਾ ਵਿਆਹ ਸੀ ਨਾ, ਇਹਨਾਂ ਨੂੰ ਸਪੈਸ਼ਲ ਕਿਰਾਏ ਦੀ ਗੱਡੀ ਕਰਕੇ ਨਾਲ ਖੜਦੇ ਰਹੇ ਆ। ਇਹਨਾਂ ਦੀ ਮਨਪਸੰਦ ਦੇ ਲੀੜੇ ਬਣਾ ਕੇ ਦਿੱਤੇ ਤੇ ਨਾਲੇ ਇਹਦੀ ਵਰੀ ਬਣਾਈ ਸੀ ਉਦੋਂ।
ਤੇ ਕੋਈ ਗੱਲ ਨਹੀਂ, ਅਜੇ ਕੀ ਪਤਾ ਉਹਨਾਂ ਵਰੀ ਬਣਾਈ ਹੋਵੇ, ਬਾਕੀ ਕੱਪੜੇ ਉਹਨਾਂ ਬਣਾਉਣੇ ਹੋਣ। ਅਸੀਂ ਘਰੇ ਹੀ ਕੰਡੇ ਲੂਈ ਜਾਂਦੇ ਆ ਤੇ ਜਾ ਕੇ ਵੇਖੀਏ ਤੇ ਸਹੀ।
ਜਾਓ ਬੀਬੀ ਤੁਸੀਂ ਚੱਲ ਜਾਓ, ਮੇਰਾ ਨਹੀਂ ਦਿਲ ਕਰਨ ਡਿਆ, ਮੈਂ ਨਹੀਂ ਜਾਣਾ।
ਨਹੀਂ ਜੀਤਾ, ਤੂੰ ਵੀ ਨਾਲ ਚੱਲ ਬੇਬੇ ਦੇ, ਕੱਲ ਨੂੰ ਫੇਰ ਆਖਣਗੇ ਆਈ ਨਹੀਂ, ਪਤਾ ਨਹੀਂ ਛੱਡ ਗਈ ਆ ਹਰੇ।
ਚਲੋ ਫਿਰ।
ਜਾ ਜਾ ਜਾ, ਵੇਖੋ ਜਾ ਕੇ ਕਹਿਣ ਆਈ ਕੁੜੀ ਹੁਣ।
ਚਲੋ।
ਉਹ ਗੱਲ ਸੁਣੋ, ਜੇ ਚੱਲੀਆਂ ਨਾ ਤਾਂ ਉੱਥੇ ਵਾਧੂ ਗੱਲ ਕੋਈ ਨਹੀਂ ਕਰਨੀ। ਇਹੋ ਹੀ ਆ ਵੀ ਗਾ- ਸਭ ਕੁਛ ਵੇਖ ਕੇ ਤੇ ਘਰ ਨੂੰ ਆ ਜਾਣਾ, ਉਹਨਾਂ ਦੇ ਰੰਗ 'ਚ ਭੰਗ ਨਹੀਂ ਪਾਉਣਾ।
ਵੇ ਵਿੱਕੀ, ਬਾਹਰ ਆ।
ਹਾਂਜੀ।
ਆਓ ਮੰਜੀ ਲਿਆ ਇੱਥੇ ਚੁੱਕ ਕੇ, ਅਮਨ ਗਈ ਉਹਨਾਂ ਨੂੰ ਸੱਦਣ, ਆ ਕੱਪੜੇ ਉਹਨਾਂ ਨੂੰ ਵਿਖਾਈਏ। ਆਓ ਦੂਜੀ ਮੰਜੀ ਫੜ ਲਿਆਇਓ ਨਾਲ ਹੀ।
ਮਾਸੀ ਜੀ, ਮੈਂ ਕਹਿ ਆਈ ਆ।
ਚੱਲ ਚੰਗਾ, ਆਓ ਵੀ ਮੰਜੀ ਇੱਥੇ ਡਾਲੋ। ਚੱਲ ਅਮਨ, ਆ ਹੁਣ ਸਾਰੇ ਕੱਪੜੇ ਜਿਹੜੇ ਨਾ ਲਿਆ ਇੱਥੇ ਮੰਜੀ ਦੇ ਉੱਤੇ ਰੱਖ ਦਈਏ ਸਾਰੇ ਖਿਲਾਰ ਕੇ, ਫਿਰ ਵੇਖ ਲੈਣਗੀਆਂ।
ਉਦਾਂ ਪਾਪਾ ਜੀ, ਹੁਣ ਕਿਹੜਾ ਜਨਾਨੀਆਂ ਸੁਣ ਡਈਆਂ ਵਾ? ਆ ਗੱਲ ਗਲਤ ਹੈ ਕਿ ਨਹੀਂ ਉਹਨਾਂ ਵਾਸਤੇ? ਤੁਸੀਂ ਭੱਜੇ ਫਿਰਦੇ ਜੋ ਉਹਨਾਂ ਵਾਸਤੇ ਅੱਗੇ ਅੱਗੇ ਹੋ ਕੇ, ਉਹਨਾਂ ਨੂੰ ਕੋਈ ਸਾਰ ਨਹੀਂ ਹੈਗੀ ਇਹ ਗੱਲ ਦੀ।
ਉਹ ਗੱਲ ਤੇ ਤੇਰੀ ਠੀਕ ਆ, ਪਰ ਹੁਣ ਵਿਆਹ ਲੰਘ ਲੈਣ ਦੀ ਆ, ਬਾਅਦ ਚ ਕਰਾਂਗੇ ਗੱਲ ਕੋਈ।
ਮੰਮੀ, ਭਾਵੇਂ ਬੀਬੀ ਆਖੇ ਕਿ ਮੈਨੂੰ ਨਹੀਂ ਨਾਲ ਖੜਿਆ, ਆਪੇ ਜਾ ਕੇ ਬਣਾ ਲਿਆਏ ਆ।
ਵੇ ਨਹੀਂ ਆਂਦੀ ਕੁਛ ਵੀ, ਕੋਈ ਨੀ ਉਹਨੂੰ ਆਖ ਲਾਂਗੇ, ਦੱਸ ਲਾਂਗੇ।
ਵਧਾਈ ਹੋਵੇ, ਬਣਾ ਲਿਆ ਜੇ ਵਰੀ?
ਤੁਹਾਨੂੰ ਵਧਾਈਆਂ ਨੇ। ਹਾਂਜੀ, ਬਣਾ ਲਿਆਏ ਜੇ।
ਸੋਹਣੇ ਆ ਸੂਟ, ਬਹੁਤ ਸੋਹਣੇ ਆ ਸੂਟ। ਕਿਹੜੇ ਆ ਵਹੁਟੀ ਦੇ?
ਆਹ ਜਿਹੜੇ ਚਾਰ ਸੂਟ ਨੇ ਨਾ ਭੈਣ ਜੀ, ਦੋ ਆ ਤੇ ਦੋ ਆ, ਇਹਨਾਂ ਦੋਵਾਂ ਨੂੰ ਨਨਾਣ ਭਰਜਾਈ ਦੇ ਨੇ। ਇਹਨਾਂ ਇੱਕੋ ਜਿਹਾ ਬਣਾਏ ਨੇ ਵਹੁਟੀ ਦੇ ਵੀ ਤੇ ਆਪਣਾ ਵੀ। ਤੇ ਆਹ ਬਾਕੀ ਜਿਹੜੇ ਨੇ ਵਹੁਟੀ ਦੇ ਨੇ, ਤੇ ਆਹ ਦੋ ਸੂਟ ਜਿਹੜੇ ਨੇ ਇੱਕ ਜੀਤਾ ਦਾ ਤੇ ਇੱਕ ਮੇਰਾ। ਇਹਨਾਂ ਜਿਹੜਾ ਜੀਤਾ ਨੇ ਲੈਣਾ ਉਹ ਲੈ ਲੇਗੀ, ਦੂਜਾ ਮੈਂ ਸਵਾ ਲਾਂਗੀ। ਤੇ ਆਹ ਤੁਹਾਡਾ ਜੇ, ਤੇ ਬਾਕੀ ਆਹ ਵਹੁਟੀ ਦਾ ਸ਼ਾਲ ਆ, ਇਹਦਾ ਅਮਨ ਦਾ, ਤੇ ਆਹ ਸਾਡੇ ਦੋਵਾਂ ਦੇ, ਦੋਵਾਂ ਭੈਣਾਂ ਦੇ ਇੱਕੋ ਜਿਹੇ ਸਾਡੇ ਜੇ। ਤੇ ਆਹ ਭਾਜੀ ਦਾ ਤੇ ਨਾਲ ਲੋਈ ਲਾਈ ਉਹਨਾਂ ਦੇ ਭਾਈ ਦੇ, ਤੇ ਆਹ ਸੋਨੂ ਦਾ।
ਸੋਹਣੇ ਆ, ਬਹੁਤ ਸੋਹਣੇ ਆ, ਪਤਾ ਲੱਗਣ ਡਿਆ ਵੀ ਪੈਸੇ ਖਰਚੇ ਆ।
ਸੋਹਣੇ ਤੇ ਭੈਣ ਜੀ ਹੋਣੇ ਹੀ ਹਨ। ਆਹ ਕੁੜੀ ਨੂੰ ਨਾ ਇੰਨੀ ਕੱਪੜੇ ਦੀ ਪਛਾਣ ਏ ਨਾ, ਇੰਨੇ ਤੇ ਨਾਂ ਲੈ ਲੈ ਕੇ ਕੱਪੜੇ ਚੁਣ ਚੁਣ ਕੇ ਕਢਾਏ ਨੇ। ਸਾਨੂੰ ਤੇ ਇਹੋ ਜਿਹੇ ਕੱਪੜਿਆਂ ਦਾ ਨਾਂ ਵੀ ਨਹੀਂ ਆਉਂਦਾ, ਜਿਹੋ ਜਿਹੇ ਕੁੜੀ ਨੂੰ ਰਿਵਾਜ ਦਾ ਪਤਾ ਵੀ ਕਿਹੜਾ ਅੱਜ ਕੱਲ੍ਹ ਚੱਲਣ ਡਿਆ ਤੇ ਕਿਹੜਾ ਕੁੜੀਆਂ ਪਾਉਣ ਡਈਆਂ ਨੇ। ਜਿੰਨਾ ਇਹ ਕੁੜੀ ਨੂੰ ਨਾ ਅੱਜ ਕੱਲ੍ਹ ਦੇ ਰਿਵਾਜ ਦੇ ਕੱਪੜੇ ਦਾ ਪਤਾ ਨਾ, ਮੈਂ ਤਾਂ ਨਹੀਂ ਇੰਨਾ ਕਿਸੇ ਨੂੰ ਪਤਾ ਹੀ ਨਹੀਂ ਹੋਣਾ।
ਦਵਿੰਦਰ, ਅੱਜ ਕੱਲ੍ਹ ਸਾਰੀਆਂ ਹੀ ਕੁੜੀਆਂ ਨੂੰ ਰਿਵਾਜ ਦਾ ਪਤਾ ਹੁੰਦਾ ਵਾ। ਜਿਹੜੇ ਜੀਤਾਂ ਡਈ ਆ ਨਾ ਸੂਟ ਸੀਣ, ਜਾ ਕੇ ਵੇਖ ਕਿਤੇ, ਵੇਖ ਕੇ ਭੁੱਖ ਲੈਂਦੀ ਆ।
ਹਾਂਜੀ ਹਾਂਜੀ, ਜੀਤਾ ਨੂੰ ਪੂਰੀ ਪਛਾਣ ਏ ਕੱਪੜੇ ਦੀ।
ਚਲੋ ਕੱਪੜੇ ਤੇ ਸੋਹਣੇ ਆ, ਤੇ ਮੈਨੂੰ ਇਹ ਦੱਸੋ ਵੀ ਤੁਸੀਂ ਕਿਹੜੇ ਵੇਲੇ ਚੱਲ ਗਏ? ਸਾਡੇ ਘਰੋਂ ਤੇ ਕਿਸੇ ਨੂੰ ਖੜਿਆ ਹੀ ਨਹੀਂ।
ਉਹ ਬੀਬੀ, ਹਾਂ ਨੀ ਗੱਲ ਹੈਗੀ ਕਿ ਤੁਹਾਨੂੰ ਖੜਿਆ ਨਹੀਂ, ਖੜਨਾ ਤਾਂ ਸਾਰਿਆਂ ਨੂੰ ਨਾਲ ਹੀਗਾ, ਮੈਨੂੰ ਚੇਤਾ ਸੀਗਾ। ਪਰ ਹੁਣ ਕੀ ਕਰਦੇ, ਮੋਟਰਸਾਈਕਲ ਤੇ ਤਾਂ ਸਾਰਿਆਂ ਕੋਲ ਜਾਇਆ ਨਹੀਂ ਸੀ ਜਾਣਾ। ਜੇ ਤੇਰੇ ਪੁੱਤ ਕੋਲ ਗੱਡੀ ਹੁੰਦੀ ਨਾ, ਤਾਂ ਫੇਰ ਜਾਣਾ ਸੀ ਸਾਰਿਆਂ ਨੇ।
ਵਿੱਕੀ, ਗੱਡੀ ਸਾਡੇ ਕੋਲ ਵੀ ਹੈ ਨਹੀਂ ਸੀ ਜਦੋਂ ਅਸੀਂ ਸੋਨੂ ਦਾ ਵਿਆਹ ਕੀਤਾ ਸੀ, ਤੇ ਅਸੀਂ ਕਿਰਾਏ ਤੇ ਗੱਡੀ ਕਰਕੇ ਨਾ ਤੇ ਫੇਰ ਅਸੀਂ ਤੁਹਾਨੂੰ ਸਾਰੇ ਟੱਬਰ ਨੂੰ ਖੜਿਆ ਸੀ।
ਉਹ ਬੀਬੀ, ਗੱਲ ਤਾਂ ਤੇਰੀ ਸਹੀ ਆ, ਪਰ ਹੁਣ ਟਾਈਮ ਹੀ ਇੰਨਾ ਕੀ ਖੜੇ ਪੈਰ ਤੇ ਸਲਾਹ ਬਣ ਗਈ। ਤੁਹਾਨੂੰ ਪਤਾ ਹੀ ਆ, ਜੇ ਮੌਕੇ ਦੇ ਮੌਕੇ ਕਿਰਾਏ ਵਾਲਿਆਂ ਨੂੰ ਕਹੀਏ ਤਾਂ ਮੂੰਹ ਪਾੜ ਕੇ ਪੈਸੇ ਮੰਗ ਲੈਂਦੇ ਆ। ਹੁਣ ਤੁਹਾਨੂੰ ਪਤਾ ਹੀ ਆ, ਫਿਰ ਥੋੜ੍ਹਾ ਬਹੁਤਾ ਸਰਫਾ ਤਾਂ ਕਰਨਾ ਹੀ ਪੈਣਾ, ਖਰਚਾ ਅੱਗੇ ਬੜਾ ਹੋ ਗਿਆ, ਪੈਸੇ ਓਨੇ ਕੀ ਆ ਕੋਲ।
ਆਹੋ, ਬੀਬੀ ਵਾਰੀ ਸਰਫਾ ਕਰਨਾ ਹੁੰਦਾ ਵਾ, ਉਦਾਂ ਤੇ ਵਾਰੀ ਸਾਰੀ ਆ ਗਈ ਆ। ਸਵੇਰੇ ਤੇ ਬੜੀਆਂ ਫੜਾਂ ਮਾਰਨ ਡਿਆ ਸੀ ਵੀ ਬੀਬੀ ਨੂੰ ਪਹਿਲੀਆਂ 'ਚ ਰੱਖਣਾ ਵਾ, ਕੋਈ ਵੀ ਕੰਮ ਬੀਬੀ ਤੋਂ ਬਗੈਰ ਨਹੀਂ ਕਰਨਾ।
ਲੈ ਦੱਸ ਬੀਬੀ, ਪਹਿਲੀਆਂ ਚ ਹੀ ਆ, ਸਾਰੇ ਕੰਮ ਨਾਲ ਹੀ ਹੋਣ ਡੇ ਆ। ਬੀਬੀ ਆ ਵੇਖ ਲਾ, ਭਾਬੀ ਬਲਦੀ ਤੇ ਤੇਲ ਪਾਉਣ ਵਾਲਾ ਕੰਮ ਕਰਨ ਡਈ ਆ।
ਨਹੀਂ ਤੂੰ ਚੁੱਪ ਕਰ ਹਾਂ, ਮੈਂ ਡਈ ਆ ਨਾ ਗੱਲ ਕਰਨ। ਚਲੋ ਕੋਈ ਗੱਲ ਨਹੀਂ, ਕੁਛ ਨਹੀਂ ਹੋ ਗਿਆ, ਸੁੱਖ ਹੰਢਾਉਣਾ ਹੋਏ ਹੁਣ ਸਭ ਕੁਛ।
ਚਲੋ ਬੀਬੀ, ਚੱਲੀਏ ਫਿਰ।
ਬਹਿ ਜਾਓ ਹੁਣ, ਚਾਹ ਪੀ ਕੇ ਜਾਇਓ। ਜਾ ਅਮਨ, ਚਾਹ ਬਣਾ ਪੁੱਤ।
ਨਹੀਂ ਨਹੀਂ ਚਾਚੀ, ਕੱਪੜੇ ਸੀਣ ਡਈ ਆ ਮੈਂ ਤੇ ਫਿਰ ਬਾਹਰ ਪਏ ਕੱਪੜੇ ਉਦਾਂ ਹੀ ਅਜੇ।
ਚੱਲ ਅਮਨ, ਆ ਚੁੱਕ ਕੱਪੜੇ ਫਿਰ ਸਾਰੇ।
ਤੇ ਲੈ ਜਾ ਬਾਊ ਅੰਦਰ ਇਹਨਾਂ ਨੂੰ। ਮੰਮੀ, ਮੈਂ ਕਿਹਾ ਸੀ ਨਾ ਬੀਬੀ ਨੇ ਗੁੱਸਾ ਕਰਨਾ, ਬੀਬੀ ਵੇਲਾ ਡਈ ਨਾਰਾਜ਼ਗੀ ਜ਼ਾਹਿਰ ਕਰਨ।
ਵੇ ਇੰਨਾ ਗੁੱਸਾ ਉਹ ਕਰਦੀ ਹੁੰਦੀ ਹੈ, ਮੈਨੂੰ ਪਤਾ ਇਹਦਾ, ਚੰਗੀ ਭਲੀ ਹੋ ਜਾਣਾ ਉਹਨੇ ਫੇਰ।
ਚੱਲ ਉਦਾਂ ਉਹ ਤਾਂ ਡਈ ਡਈ ਜਿਹੜਾ ਨਾਲ ਜੀਤਾਂ ਭਾਬੀ ਦਾ ਪੂਰਾ ਜ਼ੋਰ ਲੱਗਣ ਡਿਆ ਸੀ।
ਲਾਉਣ ਦੇ, ਤਾਈ ਤੇਰੀ ਨੇ ਆਪਣੀ ਕਰ ਲੈਣਾ ਉਹਨੂੰ ਸੈੱਟ, ਉਹਨਾਂ ਦੀ ਨੂੰਹ ਸੱਸ ਦੀ ਗੱਲ ਉਹਨਾਂ ਹੋ ਜਾਣਾ ਇੱਕੋ ਮਿੱਕੋ। ਹੁਣ ਅਸੀਂ ਆਪਣੀ ਕੁੜੀ ਥੋੜੀ ਨਾਰਾਜ਼ ਕਰਨੀ ਸੀ।
ਆਹੋ, ਇਹ ਤਾਂ ਹੈ ਹੀ ਆ।
ਆਹੋ, ਉਹ ਨਿਆਣੀ ਹੁਣ ਇੰਨਾ ਕੰਮ ਕਰਨ ਡਈ ਸੀ।
ਚੱਲ ਕੋਈ ਨਹੀਂ, ਬਣਾਓ ਫਿਰ ਚਾਹ ਪਾਣੀ ਪੀਏ ਹੈਂ ਇੱਕ ਵਾਰੀ।
ਆਹੋ ਚੱਲ ਬਣਾਉਣੇ ਆ।
ਹਾਂ।